ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਵੀਰ ਜੀ ਸਾਰਿਆਂ ਦਾ ਜੀ ਆਪਣੇ YouTube channel ਤੇ ਜੀ। ਅੱਜ ਵੀਰ ਜੀ ਆਪਾਂ ਤੁਹਾਨੂੰ ਸਤਾਰਾਂ ਫੁੱਟ ਸਤਾਰਾਂ ਬਾਈ ਸੱਤ ਫੁੱਟ ਟ੍ਰੇਲਰ ਦਿਖਾਵਾਂਗੇ ਜੀ। ਬਹੁਤ ਹੀ ਸੋਹਣੀ ਲੁੱਕ ਦੇ ਵਿੱਚ ਰੈਡੀ ਹੋਇਆ ਜੀ। New Holland blue with black colour ਹੈ ਜੀ ਟ੍ਰੇਲਰ ਦਾ। ਬਹੁਤ ਹੀ ਸੋਹਣੀ ਲੁੱਕ ਦੇ ਵਿੱਚ ਰੈਡੀ ਹੋਇਆ ਵੀਰ ਜੀ। ਮੋਡੀਫਾਈ ਦੀ ਸਾਰੀ ਅਸੈਸਰੀ ਲੱਗੀ ਹੈ ਜੀ। ਵੀਡੀਓ ਨੂੰ ਐਂਡ ਤੱਕ ਦੇਖਿਓ, ਕੱਲੀ ਕੱਲੀ ਚੀਜ਼ ਦਾ ਵੀਰ ਜੀ ਤੁਹਾਨੂੰ ਰਿਵਿਊ ਕਰਾਵਾਂਗੇ, ਕੀ ਕੀ ਟ੍ਰੇਲਰ ਨੇ ਆਪਾਂ ਲਾਇਆ ਹੈ ਜੀ। ਲਾਈਟਾਂ, ਬੇਲਚੇ, ਗੈਂਤੀ, ਸਭ ਚੀਜ਼ ਮੋਡੀਫਾਈ ਦਾ ਲੱਗਿਆ ਹੈ ਜੀ, ਦੇਖ ਸਕਦੇ ਹੋ। ਰੇਡੀਅਮ ਦਾ ਕੰਮ ਬਹੁਤ ਸੋਹਣਾ ਹੋਇਆ ਵੀਰ ਜੀ, ਦੇਖ ਸਕਦੇ ਹੋ ਜੀ। ਸਤਾਰਾਂ ਬਾਈ ਸੱਤ ਫੁੱਟ ਟ੍ਰੇਲਰ ਹੈ ਜੀ, ਬਾਈ ਵੀਰਾਂ ਦੀ ਡਿਮਾਂਡ ਤੇ ਤਿਆਰ ਹੋਇਆ ਜੀ। ਗੁਰਦਾਸਪੁਰ ਪੰਜਾਬ 'ਚ ਜਾਣਾ ਹੈ ਟ੍ਰੇਲਰ, ਦੇਖ ਸਕਦੇ ਹੋ। ਅੰਬਾਲੇ ਸ਼ਹਿਰ ਵਰਕਸ਼ਾਪ ਹੈ ਵੀਰ ਜੀ, ਭੇਵੇ ਰੋਡ ਤੇ, Mohan enterprise trolley agriculture Ambala. Mobile number ਸੱਤ ਜ਼ੀਰੋ ਦੋ ਸੱਤ ਸੱਤ ਦੁਬਾਰਾ ਸੱਤ ਸੱਤ ਇੱਕ ਅੱਠ ਇੱਕ, ਸੱਤਰ ਦੋ ਸੌ ਸਤੱਤਰ ਸਤੱਤਰ ਇੱਕ ਸੌ ਇਕਿਆਸੀ। ਇਸ ਨੰਬਰ ਤੇ ਫੋਨ ਕਰਕੇ ਵੀਰ ਜੀ ਟ੍ਰੇਲਰ ਦੀ ਫੋਟੋਆਂ ਮੰਗਾ ਸਕਦੇ ਹੋ, ਵੀਡੀਓ ਮੰਗਾ ਸਕਦੇ ਹੋ। ਵੀਡੀਓ ਦੇ ਵਿੱਚ ਕੁਝ ਦੱਸਣਾ ਰਹਿ ਜੇ, ਫੋਨ ਕਰਕੇ ਪੁੱਛ ਸਕਦੇ ਹੋ। ਆਨਲਾਈਨ ਆਫਲਾਈਨ ਆਰਡਰ ਚੱਲ ਰਿਹਾ ਵੀਰ ਜੀ, ਬੁੱਕ ਕਰ ਸਕਦੇ ਹੋ ਜੀ। ਬੁੱਕ ਕਰਨ ਤੋਂ ਸਤਾਰਾਂ, ਬਾਰਾਂ ਫੁੱਟ, ਚੌਦਾਂ ਫੁੱਟ ਟ੍ਰੇਲਰ ਆਪਾਂ ਹਫਤੇ ਦੇ ਵਿੱਚ ਦੇ ਦਿੰਦੇ ਹਾਂ ਵੀਰ ਜੀ। ਚੌਦਾਂ ਫੁੱਟ ਤੋਂ ਜੋ ਚੌਦਾਂ ਫੁੱਟ ਤੋਂ ਬਾਅਦ ਜਿਹੜਾ ਟ੍ਰੇਲਰ ਹੈ, ਉਹ ਆਪਾਂ ਦਸ ਦਿਨ ਦੇ ਵਿੱਚ ਦੇਵਾਂਗੇ ਜੀ, ਵੀਹ ਫੁੱਟ ਤੱਕ। ਜਿਹੜਾ ਵੀਹ ਫੁੱਟ ਤੋਂ ਹੋਰ ਬੜਾ ਟ੍ਰੇਲਰ ਹੈ ਜੀ, ਉਹਦਾ ਆਪਣਾ ਪੰਦਰਾਂ ਦਿਨ ਦਾ ਟਾਈਮ ਹੈ ਵੀਰ ਜੀ। ਆਹ ਦੇਖ ਸਕਦੇ ਹੋ ਜੀ, ਇਹਨੂੰ ਟਾਇਰ ਨਵੇਂ ਪਾਏ ਨੇ ਵੀਰ ਜੀ, ਵੀਰਾਂ ਨੇ ਆਪਣੇ ਟਾਇਰ ਲੈ ਕੇ ਦਿੱਤੇ ਹੈ ਜੀ। ਆਹ ਦੇਖ ਸਕਦੇ ਹੋ, ਜੇਕੇ ਦੇ ਟਾਇਰ ਨੇ ਜੀ, ਦੇਖ ਸਕਦੇ ਹੋ, ਬਿਲਕੁਲ ਨਿਊ ਟਾਇਰ ਨੇ। ਤੇ ਟਾਇਰਾਂ ਦੇ ਪਿੱਛੇ ਗਰਦਖੋਰ ਲਾਏ ਆ ਵੀਰ ਜੀ, ਚੈੱਕ ਕਰ ਸਕਦੇ ਹੋ। ਆਹ ਰੱਸਾ ਖਿੱਚਣ ਵਾਲੀਆਂ ਰੀਲਾਂ ਹੋ ਗਈਆਂ ਜੀ, ਦੇਖ ਸਕਦੇ ਹੋ। ਜੀਪ ਲਾਈ ਹੈ ਜੀ। ਆਹ ਡਾਲੇ ਡਾਲੇ ਨੂੰ ਦੇਖ ਸਕਦੇ ਹੋ ਵੀਰ ਜੀ, ਕਲੱਚ ਲੋਕ ਲਾਇਆ ਜੀ। ਆਪਾਂ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਰਿਵਿਊ ਕਰਾਵਾਂਗੇ ਵੀਰ ਜੀ। ਇੱਕ ਵਾਰ ਟਰਾਲੇ ਦੀ ਲੁੱਕ ਚੈੱਕ ਕਰ ਲਓ ਜੀ। ਮੰਜਾ ਲੱਗਿਆ, ਤਰਪਾਲ ਵਾਲਾ ਪੈਪ ਲੱਗਿਆ ਜੀ ਉੱਪਰ। ਆਹ ਸਭ ਤੋਂ ਬੜੀ ਗੱਲ ਕਿਆ ਹੈ ਵੀਰ ਜੀ, ਆਹ ਦੇਖ ਸਕਦੇ ਹੋ ਜੀ, ਆਹ ਜਿਹੜਾ ਮੱਛੀ ਹੈ ਜੀ, ਜਿਹੜਾ ਮੱਛੀ ਗੱਟ ਹੈ, ਆਪਾਂ ਨੇ ਦਸ ਫੁੱਟੀ ਚਾਸੀ ਦਾ ਲਾਇਆ ਹੈ ਜੀ। ਦਸ ਦਸ ਫੁੱਟ ਚੈਨਰ ਨਾ, ਸੌਰੀ, ਦਸ ਇੰਚੀ ਚੈਨਰ ਦਾ ਲਾਇਆ ਹੈ ਜੀ। ਇਹਦੀ ਲੰਬਾਈ ਬਵੰਜਾ ਇੰਚ ਹੈ ਜੀ। ਇਹ ਆਪਾਂ ਨੇ ਬਾਈ ਨੇ ਡਿਮਾਂਡ ਤੇ ਪੈਪ ਦਾ ਮਿੱਡੀ ਲਵਾਈ ਹੈ ਜੀ। ਇਹ ਟੋਰ ਵਾਸਤੇ ਹੁੰਦੀ ਹੈ, ਅੱਗੇ ਵਧਾ ਕੇ ਵੀ ਸਮਾਨ ਲੋਡ ਕਰ ਸਕਦੇ ਹੋ। ਆਹ ਬਾਈ ਦੀ ਡਿਮਾਂਡ ਤੇ ਸਾਢੇ ਤਿੰਨ ਇੰਚੀ ਗੁੱਲਾ ਲਾਇਆ ਜੀ, ਜਿਹੜਾ ਟਰੈਕਟਰ ਨੂੰ ਪੈਂਦਾ। ਆਹ ਜੈਕ ਵਾਲਾ ਪੈਪ ਵੀਰ ਜੀ ਸਾਰਾ ਅੰਡਰਗਰਾਉਂਡ ਕੱਢਿਆ ਹੋਇਆ ਜੀ। ਜੈਕ ਡਬਲ ਹੈ ਇਹਨੂੰ, ਤੀਹ ਤੀਹ ਟਨ ਵਾਲੇ ਦੋ ਜੈਕ ਲੱਗੇ ਹੋਏ ਆ ਜੀ। ਆਹ ਲਾਈਟਾਂ ਦੀ ਵਾਇਰਿੰਗ ਹੋ ਗਈ ਜੀ।
ਆਹ ਪੌੜੀ ਹੋ ਗਈ ਜੀ, ਪੌੜੀ ਇੱਕ ਫਰੰਟ ਤੇ ਹੈ ਤੇ ਦੂਈ ਪੌੜੀ ਸਾਈਡ ਤੇ ਹੈ ਜੀ। ਬਿੱਡ ਤੇ ਲੱਗ ਹੈ, ਬਾਡੀ ਤੇ ਲੱਗ ਹੈ। ਸਤਾਰਾਂ ਬਾਈ ਸੱਤ ਫੁੱਟ ਟ੍ਰੇਲਰ ਦਾ ਸਾਈਜ਼ ਹੈ ਜੀ। ਬਾੜ ਇਹਦੀ ਦੋ ਫੁੱਟ ਹੈ ਬਾਈ ਦੀ ਡਿਮਾਂਡ ਤੇ, ਵੈਸੇ ਆਪਾਂ ਸਵਾ ਦੋ ਕਰਦੇ ਹਾਂ ਬੜੇ ਟ੍ਰੇਲਰ ਦੀ, ਬਾਈ ਦੀ ਡਿਮਾਂਡ ਤੇ ਦੋ ਫੁੱਟ ਕੀਤੀ ਹੈ। ਬਿੱਡ ਢਾਈ ਫੁੱਟ ਹੈ, ਤਰਪਾਲ ਵਾਲਾ ਪੈਪ ਲੱਗਿਆ ਜੀ। ਤੇ ਸਾਈਡ ਵਾਲੀ ਚਾਦਰ ਇਹਨੂੰ ਦਸ ਗੇਜ ਹੈ। ਫਰਸ਼ ਵੀਰ ਜੀ ਇਹਨੂੰ ਜਹਾਜ਼ ਦਾ ਹੈ। ਫਰਸ਼ ਤੁਹਾਨੂੰ ਦਿਖਾਉਂਦੇ ਆ ਉੱਪਰ ਚੜ੍ਹ ਕੇ। ਆਹ ਦੇਖ ਸਕਦੇ ਹੋ ਜੀ, ਫਰਸ਼ ਜਹਾਜ਼ ਦਾ ਹੈ। ਜਿੰਨਾ ਚੱਲੇਗਾ ਉਨਾ ਵਾਈਟ ਨਿਕਲੇਗਾ ਵੀਰ ਜੀ। ਦੋ ਚਾਰ ਗੇੜਿਆਂ ਦੇ ਗੇੜੇ ਲੱਗਣ ਤੋਂ ਬਾਅਦ ਫੁੱਲ ਵਾਈਟ ਫਰਸ਼ ਨਿਕਲ ਜੇਗਾ ਜੀ ਇਹ। ਆਹ ਦੇਖ ਸਕਦੇ ਹੋ, ਬਿੱਡ ਤੇ ਮੁੱਛ ਲਾਈ ਹੈ ਜੀ। ਬਿੱਡ ਵੀ ਲੇਜ਼ਰ ਕਟਿੰਗ ਹੈ ਜੀ। ਆ ਚੈੱਕ, ਕਈ ਵੀਰ ਕਹਿੰਦੇ ਨੇ ਲੇਜ਼ਰ ਕਟਿੰਗ ਕਿਆ ਹੁੰਦਾ ਜੀ, ਮੋਟੇ ਪੈਪ ਹੁੰਦੇ ਨੇ ਲੇਜ਼ਰ ਕਟਿੰਗ ਦੇ ਵਿੱਚ। ਆਹ ਦੇਖ ਸਕਦੇ ਹੋ ਜੀ, ਆਹ ਕੰਪਿਊਟਰ ਨਾਲ ਕਟਿੰਗ ਹੁੰਦੀ ਹੈ ਜੀ, ਕੰਪਿਊਟਰ ਮਸ਼ੀਨ ਨਾਲ ਕਟਿੰਗ ਹੁੰਦੀ ਹੈ, ਲੇਜ਼ਰ ਮਸ਼ੀਨ। ਆਹ ਨੀਚੇ ਪਲੇਨ ਸਰੀਆ ਹੈ ਜੀ, ਬਾਡੀ ਉੱਪਰ ਪੈਪ ਹੈ। ਆਹ ਚੈੱਕ ਕਰ ਸਕਦੇ ਹੋ, ਫਿਨਿਸ਼ਿੰਗ ਚੈੱਕ ਕਰੋ ਵੀ ਜੀ, ਕੱਲੀ ਕੱਲੀ ਐਂਗਲ ਤੇ ਤੁਹਾਨੂੰ ਫਿਨਿਸ਼ਿੰਗ ਚੈੱਕ ਕਰਾਉਂਦੇ ਆਪਾਂ। ਫਿਨਿਸ਼ਿੰਗ ਚੈੱਕ ਕਰੋ ਜੀ। ਆਹ ਗੈਂਤੀ ਲੱਗੀ ਹੈ ਜੀ, ਆਹ ਬੇਲਚਾ ਹੈ ਤੇ ਫਿਨਿਸ਼ਿੰਗ ਚੈੱਕ ਕਰੋ ਵੀਰ ਜੀ। ਸਲੈਂਸਰ ਲੱਗੇ ਹੈ ਜੀ ਟ੍ਰੇਲਰ ਨੂੰ। ਆਹ ਟੋਚਨ ਹੁੱਕਾ ਦੋਨੋਂ ਸਾਈਡ ਤੇ ਲੱਗੀਆਂ ਨੇ ਵੀਰ ਜੀ। ਟਰਾਲਾ ਕਿਤੇ ਲੋਡ ਦਾ ਫਸ ਜੇ, ਦੂਆ ਟਰੈਕਟਰ ਪਾ ਕੇ ਇੱਧਰ ਵੀ ਖਿੱਚ ਸਕਦੇ ਹੋ ਤੇ ਉੱਧਰ ਵੀ ਖਿੱਚ ਸਕਦੇ ਹੋ, ਦੋਨੋਂ ਸਾਈਡਾਂ ਤੇ ਲੱਗੀ ਹੈ ਜੀ। ਆਹ ਜੈਕ ਵਾਲੇ ਲੋਕ ਵੀਰ ਜੀ ਦੋਨੋਂ ਸਾਈਡਾਂ ਤੇ ਲੱਗੇ ਹੋਏ ਆ ਜੀ। ਆਹ ਜੈਕ ਵਾਲੇ ਲੋਕ ਰੋਡ ਤੇ ਜਾਂਦੀ ਟਰਾਲੀ ਉੱਪਰ ਨੀਚੇ ਨਾ ਹੋਵੇ, ਇਹ ਰੋਕਣ ਵਾਸਤੇ ਹੁੰਦੇ ਆ ਵੀਰ ਜੀ। ਆਹ ਪੈਪ ਦੀ ਮੇਢੀ ਆਪਾਂ ਨੇ ਐ ਨਹੀਂ ਹੈਗਾ ਕਿ ਇਕੱਲਾ ਪੈਪ ਲਾਤਾ, ਇਹਨੂੰ ਸਪੋਰਟਾਂ ਵੀ ਲਾਈਆਂ ਨੇ, ਲੋਡ ਵੀ ਇਹਦੇ ਤੇ ਰੱਖ ਸਕਦੇ ਹੋ। ਡਬਲ ਜੈਕ ਹੈ ਵੀਰ ਜੀ, ਇਹਨੂੰ ਜੈਕ ਬੜੇ ਲੱਗੇ ਹੋਏ ਆ ਜੀ ਤੀਹ ਤੀਹ ਟਨ ਵਾਲੇ, ਯਾਨੀ ਕਿ ਛੇ ਸੌ ਕੁਇੰਟਲ ਕਪੈਸਿਟੀ ਹੋ ਗਈ ਜੈਕਾਂ ਦੀ ਜੀ। ਬੱਤੇ ਨੂੰ ਹੈਵੀ ਹੈ ਜੀ, ਤਿੰਨ ਤਿੰਨ ਕਿਲੋ ਫੁੱਟ ਦੇ ਵਿੱਚ ਬੱਤੇ ਦੇ ਵਿੱਚ ਵਜਨ ਹੈ ਵੀਰ ਜੀ। ਦਸ ਨਟੀ ਇਹਨੂੰ ਹੱਬ ਹੈ ਜੀ, ਸਟੀਲੀ ਵੀਲ ਕੱਪ ਲੱਗੇ ਹੋਏ ਆ। ਹਿੱਸਾ ਇਹਨੂੰ ਗੋਲ ਹੈ ਜੀ ਰੇਲ ਦਾ, ਦਸ ਨਟਾ, ਸਾਢੇ ਪੰਜ ਇੰਚੀ ਮੋਟਾ ਹਿੱਸਾ, ਛੇ ਇੰਚੀ ਇਹਨੂੰ ਅੰਦਰ ਵਾਲੀ ਚਾਸੀ ਹੈ ਜੀ ਜੈਕ ਵਾਲੀ। ਲਾਈਟਾਂ ਦੇਖ ਸਕਦੇ ਹੋ, ਲਾਈਟਾਂ ਟਰੱਕ ਵਾਲੀਆਂ ਨੇ ਜੀ। ਇਹਨਾਂ ਦੇ ਵਿੱਚ ਬ੍ਰੇਕ, ਇੰਡੀਕੇਟਰ, ਪਾਰਕਿੰਗ, ਧੁੰਦ ਵਾਲੇ ਸਾਰੇ ਆਪਸ਼ਨ ਹੁੰਦੇ ਆ ਵੀਰ ਜੀ। ਡਾਲਾ ਚੈੱਕ ਕਰੋ ਜੀ ਇਹਦਾ, ਜਿਹੜਾ ਉੱਪਰ ਜਾਲੀ ਵਾਲਾ ਡਾਲਾ ਉਹ ਉੱਪਰ ਨੂੰ ਖੁੱਲ ਜੂਗਾ ਵੀਰ ਜੀ, ਜਿੰਨਾ ਮਰਜ਼ੀ ਚੱਕ ਸਕਦੇ ਹੋ, ਉਹਨੂੰ ਖੋਲ ਕੇ ਵੀ ਰੱਖ ਸਕਦੇ ਹੋ, ਉਹਦੇ ਬੋਲਟ ਦਿੱਤੇ ਹੋਏ ਆਪਾਂ ਨੇ। ਜਿਹੜਾ ਨੀਚੇ ਵਾਲਾ ਟਰਾਲੀ ਦੇ ਬਾਡੀ ਦਾ ਡਾਲਾ ਹੋ ਗਿਆ ਜੀ, ਇਹ ਨੀਚੇ ਨੂੰ ਵੀ ਖੁੱਲੂਗਾ ਤੇ ਉੱਪਰ ਨੂੰ ਵੀ ਖੁੱਲੂਗਾ, ਸਾਰਾ ਇੱਕ ਸਾਈਡ ਨੂੰ ਵੀ ਖੁੱਲੂਗਾ। ਤਿੰਨ ਸਾਈਡ ਵਾਲੇ ਆਪਸ਼ਨ ਇਹਦੇ ਵਿੱਚ ਹੈਗੇ ਆ ਵੀਰ ਜੀ। ਏ ਕੇ ਸੰਤਾਲੀ ਲੱਗੀ ਹੈ ਜੀ। ਆਹ ਦੇਖ ਸਕਦੇ ਹੋ, ਬਾਈ ਨੇ ਆਪਣੇ ਬੱਚਿਆਂ ਦੀ ਫੋਟੋ ਲਵਾਈ ਹੈ ਜੀ, ਦੇਖ ਸਕਦੇ ਹੋ।
ਇਹਦਾ ਵਜਨ ਵੀਰ ਜੀ ਚੌਂਤੀ ਕੁਇੰਟਲ ਹੈ ਜੀ। ਤਿੰਨ ਲੱਖ ਬਾਈ ਹਜ਼ਾਰ ਰੁਪਏ ਦੇ ਵਿੱਚ ਰੈਡੀ ਹੋਇਆ ਵੀਰ ਜੀ। ਫੁੱਲ ਮੋਡੀਫਾਈ ਟ੍ਰੇਲਰ ਹੈ ਜੀ। ਰੱਸਾ ਖਿੱਚਣ ਵਾਲੀਆਂ ਪਿੱਛੇ ਵੀ ਰੀਲਾਂ ਲੱਗੀਆਂ ਨੇ ਵੀਰ ਜੀ, ਆਹ ਦੇਖ ਸਕਦੇ ਹੋ ਜੀ, ਤੇ ਅੱਗੇ ਵੀ ਰੀਲਾਂ ਲੱਗੀਆਂ ਨੇ, ਆਹ ਦੇਖ ਸਕਦੇ ਆ। ਬਾਈ ਨੇ ਆਪਣਾ ਕਣਕ ਦੇ ਸੀਜ਼ਨ ਦੇ ਵਿੱਚ ਆਰਡਰ ਕੀਤਾ ਸੀ ਵੀਰ ਜੀ, ਮੱਕੀ ਦਾ ਸੀਜ਼ਨ ਲਾਣਾ ਹੈ ਬਾਈ ਨੇ ਟ੍ਰੇਲਰ ਨਾਲ। ਇਹਦਾ ਤਿੰਨ ਲੱਖ ਬਾਈ ਹਜ਼ਾਰ ਰੁਪਏ ਰੇਟ ਹੈ, ਚੌਂਤੀ ਕੁਇੰਟਲ ਵਜਨ ਹੈ ਜੀ, ਸਤਾਰਾਂ ਬਾਈ ਸੱਤ ਫੁੱਟ ਸਾਈਜ਼ ਹੈ, ਬਾਡੀ ਦੋ ਫੁੱਟ ਹੈ, ਵਿੱਡ ਢਾਈ ਫੁੱਟ ਹੈ। ਕਿਸੇ ਵੀਰ ਨੇ ਕੋਈ ਵੀ ਮਾਡਲ ਤਿਆਰ ਕਰਾਉਣਾ ਹੋਵੇ, ਕੋਈ ਵੀ ਸਾਈਜ਼ ਤਿਆਰ ਕਰਾਉਣਾ ਹੋਵੇ, ਆਪਣੇ ਕੋਲ ਤਿਆਰ ਵੀ ਖੜੇ ਹੁੰਦੇ ਆ ਵੀਰ ਜੀ, ਤੇ ਤਿਆਰ ਵੀ ਕਰਾ ਸਕਦੇ ਹੋ। ਅੰਬਾਲੇ ਸ਼ਹਿਰ ਵਰਕਸ਼ਾਪ ਹੈ ਜੀ, MoHAN enterprise trolley agriculture Ambala, Pehowa road ਤੇ। ਫੁੱਲ ਮੋਡੀਫਾਈ, ਕੋਈ ਇਹੋ ਜਿਹੀ ਚੀਜ਼ ਨਹੀਂ ਹੈਗੀ ਵੀਰ ਜੀ, ਕਈ ਵੀਡੀਓ ਦੇ ਵਿੱਚ ਆਪਾਂ ਦੱਸਣੀ ਰਹਿ ਜਾਂਦੀ ਹੈ ਜੀ, ਕੋਈ ਇਹੋ ਜਿਹੀ ਚੀਜ਼ ਨਹੀਂ ਹੈਗੀ ਜਿਹੜੀ ਟ੍ਰੇਲਰ ਨੂੰ ਨਾ ਲੱਗੀ ਹੋਵੇ। ਸਾਰੇ ਸਾਈਜ਼ ਆਪਣੇ ਕੋਲ ਅਵੇਲੇਬਲ ਵੀ ਹੁੰਦੇ ਆ ਵੀਰ ਜੀ। ਬਾਕੀ ਕਈ ਵੀਰਾਂ ਨੂੰ ਆਪਣੀ ਡਿਮਾਂਡ ਤੇ ਤਿਆਰ ਕਰਾਉਣਾ ਹੁੰਦੇ, ਉਹ ਵੀ ਆਪਾਂ ਕਰ ਦਾਂਗੇ। ਵੀਡੀਓ ਨੂੰ ਲਾਈਕ ਕਰਿਓ ਵੀਰ ਜੀ, ਸ਼ੇਅਰ ਵੀ ਕਰਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਲੱਗੀ। ਆਪਣੇ YouTube channel ਤੇ ਆਪਾਂ ਤੁਹਾਨੂੰ ਸਾਰੇ ਸਾਈਜ਼ ਟ੍ਰੇਲਰ ਆਪਾਂ ਨੇ ਅਪਲੋਡ ਕੀਤੇ ਹੋਏ ਆ ਵੀਰ ਜੀ, ਬੱਤੀ ਬੱਤੀ ਫੁੱਟ ਤੱਕ ਟ੍ਰੇਲਰ ਪਾਏ ਹੋਏ ਆਪਾਂ ਨੇ ਆਪਣੇ YouTube channel ਤੇ। ਧੰਨਵਾਦ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।